ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. Shiromani Akali Dal ਵੱਲੋਂ ਬੰਗਾ ਵਿਖੇ ਦਫ਼ਤਰ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਮੀਦਵਾਰ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਨੇ ਰੀਬਨ ਕੱਟ ਕੇ ਕੀਤਾ। ਇਸ ਮੌਕੇ ਪੁੱਜਣ ਤੇ ਵਰਕਰਾਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਭਰਵੇਂ ਇਕੱਠ ਨੂੰ ਉਹਨਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਤੁਹਾਡੇ ਭਰਵੇਂ ਸਹਿਯੋਗ ਸਦਕਾ ਇਸ ਵਾਰ ਜਿੱਤ ਸ਼੍ਰੋਮਣੀ ਅਕਾਲੀ ਦਲ ਦੀ ਹੋਏਗੀ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਸਤਨਾਮ ਸਿੰਘ ਲਾਦੀਆਂ, ਸੋਹਣ ਲਾਲ ਢੰਡਾ ਤੇ ਹਲਕੇ ਦੀ ਸਮੁੱਚੀ ਲੀਡਰਸ਼ਿਪ ਹਾਜ਼ਰ ਸੀ।
ਜੀ ਸਰ, ਅੱਜ ਦਾ ਪਹਿਲਾਂ ਤਾਂ ਆਫਿਸ ਤੇ।
ਹਾਂਜੀ,
ਅੱਜ ਦਾ ਆਫਿਸ ਦਾ ਉਦਘਾਟਨ ਕੀਤਾ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਭਾਵੇਂ ਚੋਣ ਪ੍ਰਚਾਰ ਨੂੰ ਤਾਂ ਬਹੁਤ ਦੇਰ ਹੋ ਗਈ, ਪਰ ਰਸਮੀ ਤੌਰ ਤੇ ਅੱਜ ਅਸੀਂ ਬੰਗੇ ਦਫ਼ਤਰ ਦਾ ਉਦਘਾਟਨ ਕੀਤਾ। ਮੂਹਰਲੀ ਕਤਾਰ ਦੀ ਸਾਰੀ ਲੀਡਰਸ਼ਿਪ ਆਈ ਆ ਔਰ ਮੈਂ ਦੇਖ ਰਿਹਾ ਕਿ ਕੋਈ ਇੱਕ ਵੀ ਅਗਲੀ ਕਤਾਰ ਦਾ ਲੀਡਰ ਐਸਾ ਨਹੀਂ ਜਿਹਨੇ ਹਾਜ਼ਰੀ ਨਾ ਭਰੀ ਹੋਵੇ। ਇਹੀ ਉਤਸ਼ਾਹ ਤੇ ਜਿੱਤ ਦੀਆਂ ਨਿਸ਼ਾਨੀਆਂ ਨੇ।
ਪ੍ਰੋਫੈਸਰ ਸਾਹਿਬ, ਮੈਂ ਕੱਲ੍ਹ ਅਨੰਦਪੁਰ ਸਾਹਿਬ ਦੇ ਵਿੱਚ ਜਾ ਕੇ ਆਇਆ, ਜਿਹੜੀ ਸੜਕ ਆ, ਸੜਕ ਨੂੰ ਲੈ ਕੇ ਬੜਾ ਮੁੱਦਾ ਗਰਮਾਇਆ ਹੈ। ਕੀ ਪਲੈਨਿੰਗ ਕੀ ਹੈ ਕਿ ਆਉਣ ਵਾਲੀ?
ਦੇਖੋ, ਇਹ ਜਿਹੜੀ ਬੰਗਾ ਅਨੰਦਪੁਰ ਸਾਹਿਬ ਨੈਣਾ ਦੇਵੀ ਰੋਡ ਆ, ਇਹ ਰੋਡ ਕੇਵਲ ਕਿੰਨੇ ਐਮਪੀ ਆਏ, ਐਮਐਲਏ, ਵਜ਼ੀਰ ਆਏ, ਕੇਵਲ ਮੈਂ ਪਾਸ ਕਰਾਈ। ਇਹ ਨੈਸ਼ਨਲ ਹਾਈਵੇ ਪਾਸ ਕਰਾਇਆ, ਗਡਕਰੀ ਸਾਹਿਬ ਨੀਂਹ ਪੱਥਰ ਰੱਖ ਕੇ ਗਏ, ਪੈਸੇ ਸੈਂਕਸ਼ਨ ਕਰਾਏ। ਪਰ ਹੁਣ ਸੂਬਾ ਸਰਕਾਰ ਜੇ ਬੇਈਮਾਨ ਹੋ ਜੇ, ਜਿਹਨੇ ਫਾਰਮੈਲਿਟੀਆਂ ਨਹੀਂ ਕੀਤੀਆਂ, ਫਾਈਲ ਹੀ ਦਬਾ ਕੇ ਰੱਖ ਲਈ, ਤਾਂ ਸਾਡੇ ਤਾਂ ਵੱਸ ਦੀ ਗੱਲ ਨਹੀਂ। ਮੇਰੇ ਤੋਂ ਤਾਂ ਵਕਾਲਤਨਾਮਾ ਹੀ ਲੈ ਲਿਆ, ਮੈਂ ਤਾਂ ਐਮਪੀ ਨਾ ਬਣ ਰਹਿ ਸਕਿਆ। ਤੇ ਪਿੱਛੋਂ ਜਿਹੜੇ ਐਮਪੀ ਬਣੇ ਉਹਨਾਂ ਨੇ ਜਾਣ ਕੇ ਕੰਮ ਨਹੀਂ ਕੀਤੇ ਵੀ ਨਾ ਚੰਦੂਮਾਜਰਾ ਦਾ ਬਚੂਗਾ। ਹੁਣ ਮੈਂ ਰੱਬ ਨੇ ਸੁੱਖ ਰੱਖੀ, ਐਮਪੀ ਬਣਿਆ, ਹਰ ਹਾਲ ਸਭ ਤੋਂ ਪਹਿਲਾ ਕੰਮ ਮੇਰਾ ਹੋਊਗਾ ਇਹ ਸੜਕ ਨੂੰ ਮੁਕੰਮਲ ਕਰਾਉਣਾ। ਭਾਵੇਂ ਕਾਰ ਸੇਵਾ ਵਾਲੇ ਬਾਬਿਆਂ ਨੇ ਸ਼ੁਰੂ ਕੀਤੀ ਆ, ਪਰ ਪਬਲਿਕ ਦਾ ਪੈਸਾ, ਸੰਗਤ ਦਾ ਪੈਸਾ ਲਾਉਣ ਦੀ ਥਾਂ ਅਸੀਂ ਸਰਕਾਰ ਦਾ ਪੈਸਾ ਲਵਾਵਾਂਗੇ। ਜੇ ਕਿਸੇ 'ਚ ਜਾਨ ਹੋਵੇ, ਕੋਈ ਹਿੰਮਤ ਹੋਵੇ, ਕੋਈ ਕਰਨ ਵਾਲਾ ਹੋਵੇ ਤਾਂ ਸਾਰਾ ਕੁਝ ਹੋ ਜਾਂਦਾ। ਤੇ ਮੈਂ ਕਰਵਾ ਕੇ ਦਊਂਗਾ। 1 ਕਰੋੜ ਰੁਪਈਆ ਮੱਕੜ ਸਾਹਿਬ ਆਪਣੇ ਪਰਿਵਾਰ ਵਿਛੋੜੇ ਅੰਡਰ ਪਾਸ, ਰੇਲਵੇ ਅੰਡਰ ਪਾਸ ਵਾਸਤੇ ਜਮ੍ਹਾਂ ਕਰਾਉਣ ਲਈ ਜਾ ਰਹੇ ਸੀ, ਤੇ ਮੈਂ ਵਾਪਸ ਕਰਾ ਕੇ ਗੁਰੂ ਦੀ ਗੋਲਕ ਵਿੱਚ ਰਖਵਾਇਆ ਤੇ ਅੰਡਰ ਪਾਸ ਪਾਸ ਕਰਵਾਇਆ। ਤੇ ਇਹ ਸੜਕ ਵੀ ਮੈਂ ਕਰਾ ਕੇ ਦਊਂਗਾ, ਇਹ ਪਰਮਾਤਮਾ ਨੇ ਮੈਨੂੰ ਮੌਕਾ ਦਿੱਤਾ। ਸੋ ਇਹ ਗੱਲਾਂ ਜਿਹੜੇ ਜਿਨ੍ਹਾਂ ਨੇ ਕਰੇ ਹੀ ਕੱਖ ਨਹੀਂ, ਛੱਜ ਤਾਂ ਬੋਲੇ ਛਾਣਨੀ ਕਿਉਂ ਬੋਲੇ, ਕਿਸੇ ਨੇ ਇਹਦੇ ਬਾਰੇ ਕੱਖ ਨਹੀਂ ਕੀਤਾ। ਲੋਕ ਤਾਂ ਝੂਠ ਦੇ ਤੂਫਾਨ, ਕਈ ਕਹਿੰਦੇ ਆ ਜੀ ਇਹ ਹਿੰਦੂਆਂ ਭਰਾਵਾਂ ਦੇ ਉਲਟ ਬੋਲਦੇ ਆ। ਜਿੰਨਾ ਹਿੰਦੂ ਭਰਾਵਾਂ ਨਾਲ ਸਾਡੀ ਦੋਸਤੀ ਆ, ਉਨੀ ਕਿਸੇ ਦੀ ਹੋ ਹੀ ਨਹੀਂ ਸਕਦੀ। ਅਸੀਂ ਤਾਂ ਗੁਰੂ ਨਾਨਕ ਦੇ ਸਿਧਾਂਤ 'ਤੇ ਜਿਹੜੀ ਸਾਡੀ ਫਿਲਾਸਫੀ ਆ ਵੀ ਸਵੇਰੇ ਉੱਠ ਕੇ ਕੰਮ 'ਤੇ ਜਾਣਾ ਉਦੋਂ ਵੀ, ਰਾਤ ਨੂੰ ਕੰਮ ਕਰਕੇ ਸੌਣਾ ਉਦੋਂ ਵੀ, ਦੁਆ ਕਰਨੀ, ਅਰਦਾਸ ਕਰਨੀ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਮੈਂ ਤਾਂ ਅਨੰਦਪੁਰ ਦੀ ਵਿਚਾਰਧਾਰਾ 'ਤੇ ਪਹਿਰਾ ਦੇਣ ਵਾਲਾ ਵਿਅਕਤੀ ਆ, ਜਿਹੜੀ ਵਿਚਾਰਧਾਰਾ ਕਹਿੰਦੀ ਆ ਨਾ ਕਿਸੇ ਤੋਂ ਡਰੋ, ਨਾ ਕਿਸੇ ਨੂੰ ਡਰਾਓ, ਜੀਓ ਔਰ ਜੀਣੇ ਦਿਓ। ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਭੈ ਕਾਹੂ ਕੋ ਦੇਤ ਨਾ ਹੈ, ਨਾ ਭੈ ਮਾਨਤਾ।
ਸਾਡਾ ਵਿਚਾਰ ਆ, ਸਾਡਾ ਸਿਧਾਂਤ ਆ, ਮਾਨਸ ਕੀ ਜਾਤ ਸਭੇ ਏਕੇ ਪਹਿਚਾਣਬੋ। ਇਹ ਤਾਂ ਉਹ ਲੋਕ ਨੇ ਜਿਹੜੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਉਂਦੇ ਨੇ, ਜਾਤ ਦੇ ਨਾਂ ਤੇ ਲੋਕਾਂ ਨੂੰ ਲੜਾਉਂਦੇ ਨੇ, ਲੋਕਾਂ ਨੂੰ ਜੁੰਡੋ ਜੁੰਡੀ ਕਰਾ ਕੇ ਰਾਜ ਹੰਢਾਉਂਦੇ ਰਹੇ। ਅਸੀਂ ਲੋਕਾਂ ਨੂੰ ਜੋੜਦੇ ਹਾਂ, ਹਰ ਧਰਮ ਦਾ ਬਰਾਬਰ ਸਨਮਾਨ ਕਰਦੇ ਹਾਂ। ਅਸੀਂ ਲੋਕਾਂ ਨੂੰ ਜੋੜਨ ਵਾਲੇ ਹਾਂ, ਉਹ ਲੋਕਾਂ ਨੂੰ ਤੋੜਨ ਵਾਲੇ ਆ। ਸੋ ਜੋੜਨ ਵਾਲਿਆਂ ਨੂੰ ਸਮਾਜ ਹਮੇਸ਼ਾ ਸਤਿਕਾਰ ਕਰਦਾ, ਇਸੇ ਕਰਕੇ ਲੋਕ ਸਾਡਾ ਸਤਿਕਾਰ ਕਰਦੇ ਨੇ।
ਬੀਐਸਪੀ ਤੇ ਬੀਜੇਪੀ ਦਾ ਵੀ ਸਾਥ ਨਾ ਹੋਣ ਦਾ ਵਜ੍ਹਾ ਕੋਈ?
ਦੇਖੋ, ਬੀਜੇਪੀ ਹਰ ਪਾਰਟੀ ਦਾ ਆਪਣਾ ਕੇਡਰ ਹੁੰਦਾ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਫਾਇਦਾ ਇਸ ਗੱਲ ਤੇ ਹੋ ਰਿਹਾ ਵੀ ਸਾਰਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਪਿੱਠ ਤੇ ਆ ਗਿਆ। ਕੋਈ ਕਿਸੇ ਪਾਰਟੀ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਕਿਸੇ ਜਾਤ ਦਾ ਹੋਵੇ, ਜਿਹਨੇ ਪੰਜਾਬੀ ਮਾਂ ਦਾ ਦੁੱਧ ਪੀਤਾ, ਪੰਜਾਬ ਦਾ ਖਾਧਾ ਪੀਤਾ ਹੰਢਾਇਆ, ਉਹ ਅੱਜ ਸਾਡੇ ਨਾਲ ਖੜਾ ਬਤੌਰ ਪੰਜਾਬੀ, ਕਿਉਂਕਿ ਪੰਜਾਬ ਦੇ ਹੱਕਾਂ ਲਈ ਅਸੀਂ ਦਿੱਲੀ ਨਾਲ ਟੱਕਰ ਲਈ ਆ, ਪੰਜਾਬ ਦੇ ਹੱਕਾਂ ਲਈ ਅਸੀਂ ਦਿੱਲੀ ਨਾਲ ਸਿੰਗ ਫਸਾਏ ਆ, ਤੇ ਅਸੀਂ ਜਿਨ੍ਹਾਂ ਲੋਕਾਂ ਦੇ ਹੱਕਾਂ ਲਈ ਲੜਾਈ ਲੜ ਰਹੇ ਆ ਤਾਂ ਉਹ ਲੋਕ ਸਾਡੇ ਨਾਲ ਖੜਨਗੇ ਹੀ ਖੜਨਗੇ। ਤੇ ਪੰਜਾਬ ਦੇ ਜਦੋਂ ਹਰ ਵਰਗ, ਹਰ ਧਰਮ ਦਾ ਵਿਅਕਤੀ ਸਾਡੀ ਪਿੱਠ ਤੇ ਆ ਖੜਿਆ, ਫਿਰ ਪਾਰਟੀਆਂ ਕੋਲ ਤਾਂ ਕੇਡਰ 5% ਹੁੰਦਾ, ਟੋਟਲ ਜਿਹੜਾ ਹਾਰਡ ਕੋਰ ਹੁੰਦੀ ਆ ਉਹ 5% ਤੋਂ 10% ਹੁੰਦੀ ਆ। 90% ਆਮ ਲੋਕ ਜਿਹੜੇ ਨੇ ਉਹ ਪੰਜਾਬ ਦੇ ਸਾਡੇ ਨਾਲ ਨੇ।